ਦੇਸ਼ ਮੇਰਾ ਭਾਰਤ ਹੈ, ਸੂਬਾ ਮੇਰਾ ਪੰਜਾਬ ਆ। ਪੰਜਾਬ ਦੀ ਧਰਤੀ ਦੇ ਉੱਤੇ ਖੜ੍ਹ ਕੇ ਪੰਜਾਬੀ ਭਾਸ਼ਾ ਦੇ ਵਿੱਚ ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ, ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਧਰਤੀ ਦੇ ਉੱਤੇ ਮੈਂ ਖੜ੍ਹਾ, ਇਹਨੂੰ ਵਾਹਣ ਕਹਿੰਦੇ ਨੇ। ਸਾਡੇ ਬਜ਼ੁਰਗਾਂ ਨੇ ਇੱਕ ਬੰਜਰ ਧਰਤੀ ਨੂੰ ਵਾਹ ਕੇ ਇਹਦੇ ਵਿੱਚ ਫਸਲ ਉਗਾ ਕੇ ਆਪ ਖਾਧੀ, ਪੂਰੇ ਦੇਸ਼ ਨੂੰ ਖਵਾਈ ਔਰ ਹੋਰਾਂ ਸੂਬਿਆਂ ਦੇ ਵਿੱਚ ਵੀ ਪਹੁੰਚਦੀ ਕੀਤੀ। ਮੰਨਿਆ ਜਾਂਦਾ ਸੀ ਕਿ ਉਹ ਬਜ਼ੁਰਗ ਬਹੁਤ ਤਕੜੇ ਸੀ, ਮਿਹਨਤੀ ਸੀ। ਹੁਣ ਇੱਕ ਕਲੰਕ ਲੱਗ ਰਿਹਾ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਰਾਹ ਦੇ ਉੱਤੇ ਤੁਰੇ ਹੋਏ ਨੇ। ਮੈਂ ਇਹ ਗੱਲ ਨਾਲ ਬਿਲਕੁਲ ਵੀ ਐਗਰੀ ਨਹੀਂ ਕਰਦਾ। ਮੈਂ ਪੰਜਾਬ ਦੀ ਧਰਤੀ ਦੇ ਉੱਤੇ ਖੜ੍ਹਾ, ਪੰਜਾਬ ਦਾ ਪੁੱਤ ਆਂ। ਮੈਂ ਦੱਸਣਾ ਚਾਹੁੰਦਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੀ ਨਸ਼ਾ ਨਹੀਂ ਕੀਤਾ ਔਰ ਮੇਰੀ ਜੀਭ ਨੇ ਕਿਸੇ ਵੀ ਨਸ਼ੇ ਦਾ ਅੱਜ ਤੱਕ ਸਵਾਦ ਤੱਕ ਨਹੀਂ ਦੇਖਿਆ। ਔਰ ਆਹ ਸਰੀਰ ਜਿਹੜਾ ਮੈਂ ਤੁਹਾਡੇ ਮੂਹਰੇ ਖੜ੍ਹਾ ਕੀਤਾ ਹੋਇਆ, ਇਹ ਬਿਲਕੁਲ ਨਿਰੋਲ ਖੁਰਾਕ ਖਾ ਕੇ ਔਰ ਮਿਹਨਤ ਦੇ ਨਾਲ ਬਣਾਇਆ ਹੋਇਆ। ਜੇ ਕੋਈ ਵੀ ਕਿਸੇ ਵੀ ਲੈਵਲ ਦਾ ਵੱਡੇ ਤੋਂ ਵੱਡਾ ਟੈਸਟ ਵੀ ਇਹ ਸਰੀਰ ਦਾ ਲੈਣਾ ਚਾਹੁੰਦਾ, ਮੈਂ ਦੇਣ ਲਈ ਤਿਆਰ ਹਾਂ, ਚਾਹੇ ਉਹ ਨਾਡਾ ਦਾ ਹੋਵੇ, ਚਾਹੇ ਉਹ ਵਾਡਾ ਦਾ ਹੋਵੇ। ਕੋਈ ਵੀ ਨਸ਼ਾ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚੀਜ਼ ਮੇਰੀ ਬਾਡੀ ਦੇ ਵਿੱਚੋਂ ਨਹੀਂ ਨਿਕਲੂਗੀ। ਮੈਂ ਰਿਪਰੈਜ਼ੈਂਟ ਕਰਦਾ ਆਪਣੇ ਪੰਜਾਬ ਨੂੰ, ਬਿਲਕੁਲ ਨੀਟ ਐਂਡ ਕਲੀਨ ਆ ਔਰ ਆਪਣੇ ਸੂਬੇ ਨੂੰ ਰਿਪਰੈਜ਼ੈਂਟ ਕਰਦਾ।